ਸੋਸ਼ਲ ਮੀਡੀਆ ਦੇ ਸਟਾਰ ਲਵਪ੍ਰੀਤ ਸਿੰਘ ਜੀ ਜਲਦੀ ਹੀ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ। ਹਾਂ, ਜਿਸ ਦੀ ਖੂਬਸੂਰਤ ਵੀਡੀਓ ਉਹਨਾਂ ਨੇ ਆਪਣੇ ਅਕਾਊਂਟ ਤੇ ਸਾਂਝੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਲੋਕਾਂ ਨੂੰ ਹਸਾਉਣ ਵਾਲੀ ਇਹ ਤਿੱਕੜੀ ਲਵਪ੍ਰੀਤ ਸਿੰਘ ਜੀ ਦੀ ਪਹਿਲਾਂ ਅੰਗੇਜਮੈਂਟ ਹੋ ਚੁੱਕੀ ਸੀ, ਸੋ ਅੱਜ ਉਹ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ। ਸਾਡੇ ਵੱਲੋਂ ਸਾਰੀ ਫੈਮਿਲੀ ਨੂੰ ਲੱਖ ਲੱਖ ਮੁਬਾਰਕਾਂ। ਡਾਕੂ ਵੀਰ ਜੀ ਫਾਈਨਲੀ ਘਰੋਂ ਬਰਾਤ ਨੂੰ ਤੁਰ ਚੁੱਕੇ ਨੇ। ਜਲਦੀ ਹੀ ਤੁਹਾਨੂੰ ਇਸ ਜੋੜੀ ਦੇ ਦਰਸ਼ਨ ਕਰਾਵਾਂਗੇ, ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ। ਲਵਪ੍ਰੀਤ ਸਿੰਘ ਜੀ ਫੁੱਲਾਂ ਵਾਲੀ ਕਾਰ ਵਿੱਚ ਬੈਠੇ ਹੋਏ ਨੇ ਅਤੇ ਮਗਰਲੀ ਸੀਟ ਵਿੱਚ ਉਹਨਾਂ ਦੀ ਮਾਤਾ ਨੇ। ਲਵਪ੍ਰੀਤ ਸਿੰਘ ਜੀ ਦੇ ਸਿਹਰਾ ਕਿੰਨਾ ਸੋਹਣਾ ਲੱਗ ਰਿਹਾ ਹੈ ਸਿਰ ਤੇ ਬੰਨਿਆ। ਗੁਰੂ ਜੀ ਇਸ ਜੋੜੀ ਨੂੰ ਹਮੇਸ਼ਾ ਸਲਾਮਤ ਰੱਖਿਓ ਜੀ। ਬਾਈ ਜੀ ਨੇ ਗਾਣਾ ਵੀ ਸਿੱਧੂ ਮੂਸੇਵਾਲੇ ਦਾ ਲਾਇਆ ਹੋਇਆ ਹੈ, ਪੂਰਾ ਮਾਫੀਆ ਸਟਾਈਲ ਹੋਣਾ ਵਿਆਹ ਜੱਟ ਦਾ। ਸਾਨੂੰ ਉਮੀਦ ਹੈ ਕਿ ਲਵਪ੍ਰੀਤ ਸਿੰਘ ਜੀ ਜਲਦ ਹੀ ਆਪਣੀ ਅਗਲੀ ਵੀਡੀਓ ਸਾਡੇ ਨਾਲ ਸਾਂਝੀ ਕਰਨਗੇ। ਤਾਂ ਤੁਹਾਨੂੰ ਪਤਾ ਹੀ ਹੈ ਕਿ ਇਸ ਡਾਕੂ ਵੀਰ ਜੀ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਹਨਾਂ ਦੇ ਨਸੀਬ ਵਿੱਚ ਇਹ ਦੇਖਣਾ ਨਹੀਂ ਸੀ, ਸਭ ਕੁਝ ਕੰਮ ਤਾਂ ਹੋ ਹੀ ਜਾਣੇ ਨੇ। ਦੋਸਤੋ, ਅਗਰ ਤੁਸੀਂ ਲਵਪ੍ਰੀਤ ਸਿੰਘ ਜੀ ਦੇ ਵਿਆਹ ਦੀਆਂ ਮੁਬਾਰਕਾਂ ਨਹੀਂ ਦਿੱਤੀਆਂ ਹਾਲੇ ਤੱਕ, ਤਾਂ ਜਲਦ ਤੋਂ ਜਲਦ ਉਹਨਾਂ ਨੂੰ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਜ਼ਰੂਰ ਕਰੋ।